ਗੁਰਬਾਣੀ ਦੇ ਅਰਥਾਂ ਦਾ ਅਨਰਥ ਕਰਕੇ ਕਿਹਾ ਜਾਂਦਾ ਹੈ ਕਿ ਦੇਖੋ ਗੁਰਬਾਣੀ ਵਿੱਚ ਲਿਖਿਆ ਪੁੱਤੀ ਗੰਢ ਪਵੇ ਸੰਸਾਰ। ਗੁਰਬਾਣੀ ਨੇ ਕਿਹਾ ਪੁੱਤਰਾਂ ਨਾਲ ਹੀ ਸੰਸਾਰ ਦੇ ਵਿੱਚ ਗੰਢ ਪੈਂਦੀ ਹੈ। ਸਾਨੂੰ ਗੁਰਬਾਣੀ ਦਾ ਫਰਮਾਨ ਸੁਣਾਉਂਦੇ ਆ ਨਾ ਜੀ, ਕਿ ਕਹਿੰਦੇ ਗੁਰਬਾਣੀ ਕਹਿੰਦੀ ਹੈ ਪੁੱਤੀ ਗੰਢ ਪਵੇ ਸੰਸਾਰ। ਤੇ ਜੇਕਰ ਇਦਾਂ ਗੁਰਬਾਣੀ ਦੇ ਅਰਥਾਂ ਦਾ ਇਦਾਂ ਅਨਰਥ ਕਰਨਾ ਹੈ, ਫਿਰ ਜਿਹੜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਤਿਨਾਂ ਦੇ ਵੱਡੀ ਭੈਣ ਬੇਬੇ ਨਾਨਕੀ ਜੀ, ਤਿਨਾਂ ਦੇ ਘਰ ਨਾ ਪੁੱਤਰ ਹੈ ਤੇ ਨਾ ਧੀ ਹੈ। ਉਹਨਾਂ ਦੇ ਘਰ ਨਾ ਪੁੱਤਰ ਹੋਇਆ ਨਾ ਧੀ ਹੋਈ ਹੈ, ਪਰ ਉਹਨਾਂ ਦੀ ਸੰਸਾਰ ਦੇ ਵਿੱਚ ਗੰਢ ਅਜੇ ਵੀ ਹੈਗੀ। ਆਪਾਂ ਯਾਦ ਕਰਦੇ ਹਾਂ, ਜਦੋਂ ਆਪਾਂ ਯਾਦ ਕਰਦੇ ਹਾਂ ਧੰਨ ਬੇਬੇ ਨਾਨਕੀ ਜੀ ਸਾਡੇ ਹੱਥ ਜੁੜ ਜਾਂਦੇ ਨੇ। ਸੰਸਾਰ ਦੇ ਵਿੱਚ ਉਹਨਾਂ ਤੋਂ ਵੱਡੀ ਗੰਢ ਇਸ ਸੰਸਾਰ ਦੇ ਵਿੱਚ ਕਿਸੇ ਤਰ੍ਹਾਂ ਹੈਗੀ ਨਹੀਂ ਹੈ। ਬੇਬੇ ਨਾਨਕੀ ਜੀ ਨਾ ਉਹਨਾਂ ਘਰ ਧੀ ਆ ਨਾ ਪੁੱਤਰ ਹੈ। ਤੇ ਜੇ ਇਦਾਂ ਹੋਵੇ ਹੁੰਦਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਚਾਰ ਸਾਹਿਬਜ਼ਾਦਿਆਂ 'ਚ ਇੱਕ ਸਾਹਿਬਜ਼ਾਦੇ ਨੂੰ ਬਚਾ ਲੈਂਦੇ। ਜੇ ਆਪਾਂ ਇਹ ਅਰਥ ਕਰਨਾ ਪੁੱਤੀ ਗੰਢ ਪਵੇ ਸੰਸਾਰ 'ਚ, ਪੁੱਤਰਾਂ ਨਾਲ ਹੀ ਸੰਸਾਰ 'ਚ ਗੰਢ ਪੈਂਦੀ ਆ। ਜੇ ਆਪਾਂ ਇਦਾਂ ਅਰਥ ਕਰਦੇ ਕੀ ਆਪਾਂ ਧੀਆਂ ਵਾਲਿਆਂ ਨੂੰ ਰੋਂਦੇ ਨਹੀਂ, ਜਿਨ੍ਹਾਂ ਦੇ ਘਰ ਧੀ ਹੁੰਦੀ ਹੈ, ਜਿਨ੍ਹਾਂ ਦੇ ਘਰ ਜਾਂ ਇੱਕੋ ਧੀ ਹੁੰਦੀ ਹੈ ਜਾਂ ਜਿਨ੍ਹਾਂ ਦੇ ਘਰ ਦੋ ਧੀਆਂ ਹੀ ਹੁੰਦੀਆਂ ਨੇ, ਉਹਨਾਂ ਦੇ ਘਰ ਪੁੱਤਰ ਨਹੀਂ ਹੁੰਦਾ, ਆਪਾਂ ਰਵਾਉਂਦੇ ਨਹੀਂ ਉਹਨਾਂ ਨੂੰ। ਗੁਰਬਾਣੀ ਦਾ ਇਹ ਕਿਤੇ ਵੀ ਅਰਥ ਨਹੀਂ ਆ। ਉਹ ਜਿਹੜੇ ਅਰਥ ਆ ਨਾ ਉਹਨੂੰ ਤੋੜ ਮੜੋੜ ਕਰਕੇ ਸਾਡੇ ਹਿਸਾਬ ਦੇ ਨਾਲ ਪੇਸ਼ ਕੀਤਾ ਗਿਆ। ਕਿਵੇਂ? ਆਪਾਂ ਉਸੇ ਸ਼ਲੋਕ ਨੂੰ ਵਿਚਾਰ ਲੈਂਦੇ ਆ। ਉਹ ਬਾਣੀ ਦਾ ਸ਼ਲੋਕ ਹੈ, ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ ਕਹਿਆ ਕੰਚਨ ਟੁੱਟੈ ਸਾਰ। ਕਹਿ ਦਾ ਭਾਂਡਾ, ਕੰਚਨ ਭਾਵ ਸੋਨਾ, ਟੁੱਟੇ ਭਾਵ ਟੁੱਟ ਜਾਂਦਾ, ਸਾਰ ਦਾ ਅਰਥ ਹੈ ਲੋਹਾ। ਸਤਿਗੁਰ ਜੀ ਨੇ ਤਿੰਨ ਉਦਾਹਰਨਾਂ ਦਿੱਤੀਆਂ, ਕਹਿੰਦੇ ਕਹਿ ਕੰਚਨ ਸੋਨਾ, ਟੁੱਟੈ ਟੁੱਟ ਜਾਂਦਾ, ਸਾਰ ਦਾ ਅਰਥ ਲੋਹਾ। ਇਹ ਜੇ ਤਿੰਨ ਚੀਜ਼ਾਂ ਟੁੱਟ ਜਾਣ, ਅਗਨੀ ਗੰਢ ਪਾਏ ਲੋਹਾਰ। ਅੱਗ ਦੇ ਨਾਲ ਇਹਨਾਂ ਦਾ ਗਾਂਢਾ ਕੌਣ ਪਾਉਂਦਾ ਜੀ? ਲੋਹਾਰ। ਕੀ ਜਦੋਂ ਸੋਨਾ ਟੁੱਟ ਜਾਏ ਤੁਸੀਂ ਸੋਨਾ ਲੈ ਕੇ ਲੋਹਾਰ ਕੋ ਜਾਂਦੇ ਹੋ, ਸੁਨਿਆਰ ਕੋ ਜਾਈਦਾ ਨਾ। ਮੰਨ ਲਓ ਸੋਨੇ ਦਾ ਕੋਈ ਗਹਿਣਾ ਟੁੱਟ ਜਾਏ, ਸੋਨੇ ਦੀ ਕੋਈ ਚੀਜ਼ ਟੁੱਟ ਜਾਏ, ਸੋਨੇ ਦੀ ਮੁੰਦਰੀ ਵਿਚਕਾਰੋਂ ਟੁੱਟ ਜਾਏ ਜਾਂ ਖਰਾਬ ਹੋ ਜਾਏ, ਉਹਦਾ ਗਾਂਢਾ ਕੌਣ ਪਾਉਂਦਾ ਹੈ? ਸੁਨਿਆਰ। ਗੁਰਬਾਣੀ ਕਹਿੰਦੀ ਅਗਨੀ ਗੰਢ ਪਾਏ ਲੋਹਾਰ। ਗੁਰਬਾਣੀ ਕਹਿੰਦੀ ਜਦੋਂ ਕਹਿ ਟੁੱਟ ਜਾਵੇ ਉਹਨੂੰ ਗਾਂਢਾ ਵੀ ਲੋਹਾਰ ਪਾਉਂਦਾ, ਪਰ ਉਹਨੂੰ ਤਾਂ ਗਾਂਢਾ ਪਾਉਂਦਾ ਠਠਿਆਰ। ਫਿਰ ਇੱਥੇ ਅਰਥ ਕੀ ਹੋਇਆ? ਲੋਹਾਰ ਦਾ ਅਰਥ ਕੇਵਲ ਲੋਹਾਰ ਨਹੀਂ, ਲੋਹਾਰ ਦਾ ਅਰਥ ਹੈ ਕਾਰੀਗਰ। ਕਿਉਂਕਿ ਗੁਰਬਾਣੀ ਕਾਵ ਰੂਪ ਦੇ ਵਿੱਚ ਸਾਨੂੰ ਇਹ ਵੀ ਚੇਤਾ ਰੱਖਣਾ ਪਵੇਗਾ। ਸਤਿਗੁਰੂ ਜੀ ਨੇ ਇੱਕੋ ਸਾਂਝਾ ਸ਼ਬਦ ਵਰਤਿਆ, ਤਿੰਨ ਸ਼ਬਦ ਉੱਤੇ ਦਿੱਤੇ ਆ, ਕਹਿਆ ਕੰਚਨ ਟੁੱਟੈ ਸਾਰ। ਉਹਨਾਂ ਦਾ ਇੱਕ ਸਾਂਝਾ ਸ਼ਬਦ ਵਰਤਿਆ ਕੀ? ਅਗਨੀ ਗੰਢ ਪਾਏ ਲੋਹਾਰ। ਲੋਹਾਰ ਦਾ ਅਰਥ ਹੈ ਕਾਰੀਗਰ। ਕਾਰੀਗਰ ਉਹਨੂੰ ਕੀ ਪਾ ਦਿੰਦਾ? ਗਾਂਢਾ। ਅੱਗੇ ਕਹਿੰਦੇ ਗੋਰੀ ਸੇਤੀ ਟੁੱਟੈ ਭਤਾਰ। ਜਦੋਂ ਇੱਕ ਇਸਤਰੀ ਦੀ ਆਪਣੇ ਪਤੀ ਦੇ ਨਾਲ ਨਾਰਾਜ਼ਗੀ ਹੋ ਜਾਂਦੀ ਹੈ, ਅਣਬਣ ਹੋ ਜਾਂਦੀ ਹੈ, ਟੁੱਟ ਜਾਂਦੀ ਹੈ, ਸਤਿਗੁਰੂ ਜੀ ਕਹਿੰਦੇ ਨੇ ਪੁੱਤੀ ਗੰਢ ਪਵੈ ਸੰਸਾਰ। ਪੁੱਤੀ ਦਾ ਅਰਥ ਇਕੱਲੇ ਪੁੱਤਰ ਨਹੀਂ, ਪੁੱਤਰ ਦਾ ਅਰਥ ਧੀ ਵੀ ਹੋ ਸਕਦਾ ਹੈ, ਕਿਉਂਕਿ ਉਹ ਸ਼ਬਦ ਜਿਹੜਾ ਸਾਂਝਾ ਵਰਤਿਆ ਗਿਆ।
ਪੁੱਤੀ ਗੰਢ ਪਵੇ ਸੰਸਾਰ ਦਾ ਕੇਵਲ ਪੁੱਤਰ ਨਹੀਂ, ਆਪਾਂ ਧੀ ਨੂੰ ਵੀ ਪੁੱਤਰ ਕਹਿ ਦਿੰਦੇ ਹਾਂ, ਪੁੱਤਰ ਆਹ ਕੰਮ ਨਹੀਂ ਕਰਨਾ। ਪੁੱਤਰ ਦਾ ਅਰਥ ਕੇਵਲ ਪੁੱਤਰ ਨਹੀਂ ਲੈ ਜਾਣਾ, ਲੜਕਾ ਨਹੀਂ ਲੈਣਾ। ਪੁੱਤੀ ਦਾ ਅਰਥ ਸਤਿਗੁਰੂ ਜੀ ਨੇ ਸਾਂਝਾ ਸ਼ਬਦ ਵਰਤਿਆ, ਜਿਸ ਦਾ ਅਰਥ ਪੁੱਤਰ ਵੀ ਹੋ ਸਕਦਾ, ਧੀ ਵੀ ਹੋ ਸਕਦਾ ਹੈ, ਇੱਥੋਂ ਤੱਕ ਕਿ ਮਾਂ-ਬਾਪ ਵੀ ਹੋ ਸਕਦੇ। ਜਿਵੇਂ ਇੱਕ ਇਸਤਰੀ ਦੀ ਆਪਣੇ ਪਤੀ ਦੇ ਨਾਲ ਨਾਰਾਜ਼ਗੀ ਹੋ ਜਾਵੇ, ਤੇ ਜੇ ਨਾਰਾਜ਼ਗੀ ਹੋ ਜਾਏ, ਮੰਨ ਲਓ ਉਹਨਾਂ ਦੇ ਘਰ ਨਾ ਧੀ ਹੋਵੇ ਨਾ ਪੁੱਤਰ ਹੋਵੇ, ਉਹਨਾਂ ਦੇ ਵਿੱਚ ਸਲਾਹ ਕੌਣ ਕਰਾ ਦਿੰਦਾ? ਕਈ ਵਾਰ ਪੰਚਾਇਤਾਂ ਸਲਾਹ ਕਰਾ ਦਿੰਦੀਆਂ ਨੇ, ਕਈ ਵਾਰ ਆਂਢੀ ਗੁਆਂਢੀ ਸਲਾਹ ਕਰਾ ਦਿੰਦੇ ਵੀ ਤੁਸੀਂ ਇਦਾਂ ਦੀ ਨਾਰਾਜ਼ਗੀ ਨਾ ਰੱਖੋ, ਆਪਸ ਦੇ ਵਿੱਚ ਬਹਿ ਕਰਕੇ ਸਿਰ ਜੋੜ ਕਰਕੇ ਬੜੀ ਵੱਡੀ ਜ਼ਿੰਦਗੀ ਹੈ, ਜ਼ਿੰਦਗੀ ਬਿਤਾਉਣੀ ਹੈ, ਤੁਸੀਂ ਪਤੀ ਪਤਨੀ ਹੋ। ਸਤਿਗੁਰੂ ਜੀ ਕਹਿੰਦੇ ਪੁੱਤੀ ਗੰਢ, ਉੱਥੇ ਸਾਂਝਾ ਸ਼ਬਦ ਵਰਤਿਆ, ਜਿਵੇਂ ਉੱਥੇ ਉਹ ਸ਼ਬਦ ਵਰਤੇ ਅਗਨੀ ਗੰਢ ਪਾਏ ਲੋਹਾਰ, ਜਿਵੇਂ ਲੋਹਾਰ ਤਿੰਨਾਂ ਵਾਸਤੇ ਇੱਕ ਸਾਂਝਾ ਸ਼ਬਦ ਵਰਤਿਆ ਲੋਹਾਰ, ਇਦਾਂ ਹੀ ਸਤਿਗੁਰੂ ਜੀ ਕਹਿੰਦੇ ਗੋਰੀ ਸੇਤੀ ਟੁੱਟੈ ਭਰਤਾਰ, ਪੁੱਤੀ ਗੰਢ। ਪੁੱਤੀ ਦਾ ਅਰਥ ਇਕੱਲਾ ਪੁੱਤਰ ਨਹੀਂ, ਪੁੱਤੀ ਦਾ ਅਰਥ ਧੀ ਵੀ ਹੋ ਸਕਦਾ, ਪੁੱਤਰ ਵੀ ਹੋ ਸਕਦਾ, ਰਿਸ਼ਤੇਦਾਰ ਵੀ ਹੋ ਸਕਦੇ ਨੇ, ਆਂਢੀ ਗੁਆਂਢੀ ਵੀ ਹੋ ਸਕਦੇ, ਪੰਚਾਇਤ ਵੀ ਹੋ ਸਕਦੀ ਹੈ। ਜਿਹੜਾ ਆਪਸ ਦੇ ਵਿੱਚ ਗੰਢ ਪਵਾ ਦੇਵੇ ਤੇ ਸੰਸਾਰ ਦਾ ਅਰਥ ਬਾਹਰੀ ਸੰਸਾਰ ਨਹੀਂ, ਉਹਦਾ ਜੀਵਨ ਸੰਸਾਰ, ਕਿਉਂਕਿ ਉਹਦਾ ਜੀਵਨ ਸੰਸਾਰ ਉਜੜਿਆ ਨਾ ਜਦੋਂ ਅਣਬਣ ਹੋ ਗਈ, ਇੱਕ ਪਤੀ ਦੀ ਪਤਨੀ ਦੇ ਨਾਲ, ਪਤਨੀ ਦੀ ਪਤੀ ਦੇ ਨਾਲ ਅਣਬਣ ਹੋ ਗਈ, ਤੇ ਉਹਨਾਂ ਦਾ ਜੀਵਨ ਸੰਸਾਰ ਉੱਜੜ ਰਿਹਾ, ਭਾਵ ਕਿ ਟੁੱਟ ਰਿਹਾ। ਆਪਾਂ ਆਮ ਹੀ ਸ਼ਬਦ ਵਰਤਦੇ ਹਾਂ, ਘਰ ਸੰਸਾਰ ਵਸ ਗਿਆ ਅਗਲੇ ਦਾ, ਘਰ ਸੰਸਾਰ, ਉਹਦਾ ਸੰਸਾਰ ਵਸਿਆ। ਸਤਿਗੁਰੂ ਜੀ ਕਹਿੰਦੇ ਨੇ ਪੁੱਤੀ ਗੰਢ ਪਵੇ ਸੰਸਾਰ, ਉਹਦੇ ਸੰਸਾਰ ਦੇ ਵਿੱਚ ਗੰਢ ਕੌਣ ਪਵਾ ਦਿੰਦਾ? ਜਾਂ ਧੀ ਪਵਾ ਸਕਦੀ ਜਾਂ ਪੁੱਤਰ ਪਵਾ ਸਕਦੇ ਨੇ, ਜੋ ਉਸ ਸਮੇਂ ਦੇ ਵਿੱਚ ਜਾਂ ਤਾਂ ਰਿਸ਼ਤੇਦਾਰ ਹੋ ਸਕਦੇ ਨੇ, ਜਾਂ ਆਂਢੀ ਗੁਆਂਢੀ ਹੋ ਜਾਣ, ਨਾ ਧੀਆਂ ਹੋ ਸਕਦੀਆਂ, ਨਾ ਪੁੱਤਰ ਹੋ ਸਕਦੇ, ਕੋਈ ਵੀ ਜਿਹੜਾ ਨਾਰਾਜ਼ਗੀ ਨੂੰ ਦੂਰ ਕਰ ਦੇਵੇ।